ਆਪਸੇ ਕਲੇਸ਼ ਇਸ ਕਦਰ ਪਾਰੀ ਪੈ ਗਿਆ ਕਿ ਗੁਰਦਾਸਪੁਰ ਵਿੱਚ ਇੱਕ ਔਰਤ ਵਾਸ ਸਟੈਂਡ ਦੀ ਛੱਤ ਤੇ ਚੜ ਗਈ ਤੇ ਉਸ ਤੋਂ ਬਾਅਦ ਉਸਨੇ ਹਾਈ ਵੋਲਟੇਜ ਦਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਔਰਤ ਦਾ ਪਤੀ ਵੀ ਮੌਕੇ ਤੇ ਪਹੁੰਚ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਔਰਤ ਨੂੰ ਗ੍ਰਿਫਤਾਰ ਕਰ ਲਿਆ ਦੱਸਦੀ ਹੈ ਕਿ ਔਰਤ ਦੇ ਪਤੀ ਮੁਤਾਬਕ ਘਰ ਵਿੱਚ ਵੀ ਕਾਫੀ ਜ਼ਿਆਦਾ ਪਰੇਸ਼ਾਨ ਕਰਦੀ ਔਰਤ ਨੂੰ ਕੋਈ ਕੰਮ ਕਰਨ ਨਹੀਂ ਦਿੱਦੀ ਤੇ ਜੇਕਰ ਵਿਰੋਧ ਕਰਦਾ ਹੈ ਤਾਂ ਇਸੇ ਤਰ੍ਹਾਂ ਡਰਾਮੇਬਾਜ਼ੀ ਕਰਦੀ ਹੈ ਜਿਸ ਤੋਂ ਬਾਅਦ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਸਮਝਾਇਓ ਜੀ ਇਹ ਪਰਸਨ ਜੋ ਆਉਥਾ ਆਇਆ ਹਾਲੇ ਇਥੇ ਬਟਾਲੇ ਉਥੇ ਆ ਕੇ ਨੇ ਮਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ ਕਿੰਨਾ ਦੇ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਕਿ ਨਾ ਹੀ ਨਾ ਹੀ ਮੈਨੂੰ ਕੋਈ ਦਿੰਦੀ ਆ ਖਾਣ ਨੂੰ ਮੈਂ ਉਦਾਂ ਹੀ ਭੁੱਖਾ ਭੁਲਾਣਾ ਆ ਜਾਂਦਾ ਇੱਥੇ ਡਿਊਟੀ 'ਤੇ ਇੱਥੇ ਆ ਕੇ ਖਾਣਾ ਰੋਟੀ ਤੇ ਅੱਜ ਇੱਥੇ ਆ ਕੇ বাস ਸਟੈਂਡ 'ਤੇ ਆ ਕੇ ਹੰਗਾਮਾ ਕੀਤਾ ਮੇਰੇ ਹੱਥੀਂ ਕੋਈ ਆ ਕੇ ਨਾਲ ਉਹ ਸਾਰੇ ਜਿਹੜੇ ਸਰਕਾਰੀ ਉਹ ਹੀ ਆਪਣੇ ਆ ਦੇਤੇ ਕਾਗਜ਼ ਹੀ ਉਹ ਵੀ ਮਾਰੇ ਕਮਾਗੂ ਹੋ ਗਏ ਕਿਉਂ ਮੈਂ ਸਰਕਾਰੀ ਡਿਊਟੀ ਤੇ ਆਂ ਅੱਜ ਟਾਈਮ ਤੇ ਮੈਨੂੰ ਕਿ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਬਜਾਣਾ ਨਹੀਂ ਤੇ ਮੇਰਾ ਘਟੋਗਾ ਤੋਈ ਹੁਣ ਤੱਕ 7-8000 ਰੁਪਏ ਹੋਏ ਨੇ ਮੈਂ ਮੰਗਦਾ ਤਲਾਕ ਵੀ ਚਾਹੁੰਦਾ ਹਾਂ ਜੀ ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਹੀ ਸੀ ਉਮੜਾ ਰੋਡ 'ਤੇ ਇੱਥੇ ਐਡਵਾਂਸ ਬੁਕਿੰਗ ਤੇ ਆ ਤੇ ਉਹਦੇ ਨਾਲ ਲੜ ਪੀ ਤੇ ਲੜਕੇ ਦੇ ਉੱਤੇ ਜਦਗੀ ਕਹਿੰਦੀ ਮੈਂ ਝਾਲ ਮਾਰ ਗਿਆ ਮਰ ਜੇ ਨਾ ਮੁੜਕੇ ਸਰ ਜੀ ਬੜੀ ਮੁਸ਼ਕਲ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ ਐਂ ਕਿਹਾ ਵੀ ਜੋ ਵੀ ਗੱਲ ਬਾਤ ਆ ਬੈਠ ਕੇ ਕਰ ਤੇ ਉਧਰੋਂ ਤੁਹਾਡਾ ਵੀ ਬੜਾ ਜੋਗਦਾਰ ਆ ਜੀ ਤੁਸੀਂ ਵੀ ਕਿਹਾ ਤੇ ਆ ਗਈ ਥੱਲੇ ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਆ ਥਾਣੇ ਤੋਂ ਉਹ ਕਰਾਉਂਦੇ ਸਮਝੋਤਾ ਬੜੀ ਮੁਸ਼ਕਲ ਦੇ ਨਾਲ ਮੁਸ਼ਕਲ ਨਾ ਲਾਇਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ ਤੇਰਾ ਸਮਝੋਤਾ ਕਰਾ ਦਿੰਨੀ ਆ ਉਹ ਹੁਣ ਬੈ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ ਕੀ ਬੜਾ ਪਹਿਲਾਂ ਦੇ ਡਰਨਾ ਕੋਈ ਜਾਂਦਾ ਨਹੀਂ ਕਿ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ ਮੁੜ ਕੇ ਮੈਂ ਕੱਢਿਆ ਦਿਲ ਮੈਂ ਕਿ ਵੇਖੀ ਹੈ ਕਿ ਜੋ ਹੋਏਗਾ ਜਾ ਕੇ ਤਾਂ ਬੜੀ ਮੁਸ਼ਕਲਾਂ ਲਵਾਇਆ ਜੀ ਕਿ ਮੈਂ ਰਾਤਾਂ ਨਹੀਂ ਰਕਣਾ ਇਕੱਲੇ ਦੀ ਮੈਨੂੰ ਐਸਐਸਓ ਸਾਡੇ ਨੇ ਕਿਹਾ ਵੀ ਉੱਥੇ ਜਾਓ ਜਿੰਦਸ ਸਿੰਘ ਜੀ ਬਸਟਾਂਟ ਜਾਓ ਉੱਥੇ ਕੋ ਲੇਡੀ ਕੋਠੇ ਤੇ ਚੜੀ ਹੈ ਅਸੀਂ ਦੇਦੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ ਉਸਨੇ ਕਿਹਾ ਮੈਂ ਆਪਣੇ ਘਰ ਦੀ ਨਾਲ ਤਲਾਕ ਚੋਂਨੀ ਹੈ ਮਤਲਬ ਪੁੱਛਿਆ ਕਿ ਕੀ ਗੱਲ ਕੀ ਹੈ ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ ਮੈਨੂੰ ਰਹਿਣ ਨਹੀਂ ਕੋਈ ਦੇ ਦੇ ਨਾ ਮੈਨੂੰ ਰੱਖਦਾ ਹੀ ਕੋਈ ਇਹਨਾਂ ਨੇ ਦੋਵਾਂ ਨੇ ਲਵ ਮੈਟ ਕੀਤੀ ਹੈ ਇਹਨਾਂ ਦਾ ਮਾਂ ਨੇ ਘਰ ਦੇ ਨੂੰ ਆਪਣੇ ਨੂੰ ਪੁੱਛਿਆ ਕੁੜੀ ਦੇ ਨਾਮ ਆਪੇ ਉਹਨੂੰ ਪੁੱਛਿਆ ਤੇ ਉਹਨਾਂ ਲਾਹਮਚ ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ ਜੇ ਅਸੀਂ ਲਾਹ ਪੜਦੇ ਤੇ ਸ਼ਾਇਦ ਇਹ ਮਰਕੀ ਡੈਥ ਹੋ ਜਾਂਦੀ ਹਾਂ ਉਹ ਸਰਕਾਰੀ ਰੋਡ ਵਿੱਚ ਹੈਗਾ ਮੁਲਾਜ਼ਮ ਆ ਜੀ ਤੇ ਉਹਨੂੰ ਵੀ ਆਣ ਕੇ ਉਹਦੇ ਪਰਸਪੁਰਸਾ ਦਾ ਖੋਇਆ ਆਣ ਕੇ ਹੈਂਡ ਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁੜੀ ਨੂੰ ਆ ਪਰੇਸ਼ਾਨ ਬਹੁਤ ਕੀਤਾ ਨਾ ਫਿਰ ਅਹੀ ਮੌਕੇ ਤੇ ਆਏ ਆ ਸਾਡੇ ਨਾਲ ਡੀਰੀ ਕਾਸਟ ਵਾਲੀ ਐ ਈਐਸਲ ਏਰੀਆ ਆਈ ਆ ਉਹਨਾਂ ਨੇ ਪ੍ਰਾਣਕਿਆਂ ਨੂੰ ਉਤਾਰਿਆ ਕੋਠੋ ਕੋਠ ਫਿਰ ਉਹ ਮਕੇਰੀਆਂ ਭੇਜਦਾ ਉਹਦੀ ਮੰਮੀ ਨਾਲ ਹੀ ਗੱਲ ਕੀਤੀ ਹੈ ਮੰਮੀ ਆ ਦੀ ਹੌਲਦਰਾ ਕੁਲਜੀਤ ਕੌਰ ਜੀ ਉੱਥੇ ਲੱਗੇ ਨੇ ਮਕੇਰੀਆਂ ਠਾਣੇ ਉਹਦਣਾ ਮੈਂ ਗੱਲ ਕੀਤੀ ਉਹ ਕਹਿੰਦੀ ਵੀ ਇਹਨੂੰ ਬੱਸੇ ਭਾਲ ਦੋ ਤੇ ਮੈਂ ਇਹਨੂੰ ਸੰਭਾਲ ਲੂੰਗੀ ਅੱਪ